ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਹੈ Punjabi Viyakaran ਦੀ ਕਲਾਸ। Punjabi Viyakaran ਦੀ ਕਲਾਸ ਦੇ ਵਿੱਚ ਸਾਡਾ ਅੱਜ ਦਾ ਟੌਪਿਕ ਹੈਗਾ, ਮਤਲਬ ਆਪਾਂ ਸਟਾਰਟ ਕੀਤਾ ਹੋਇਆ ਸੀ ਧੁਨੀ ਬੋਧ। ਤਾਂ ਧੁਨੀ ਬੋਧ ਦੇ ਵਿੱਚ ਆਪਾਂ ਲਾਸਟ ਕਲਾਸਾਂ ਦੇ ਵਿੱਚ ਕਰ ਰਹੇ ਹਾਂ ਕਿ ਧੁਨੀ ਸਾਡੇ ਕੋਲੇ ਕਿੰਨੇ ਪ੍ਰਕਾਰ ਦੀ ਆ? ਦੋ। ਇੱਕ ਹੁੰਦੀ ਹੈ ਪੁੱਤ ਸਾਡੇ ਕੋਲੇ ਖੰਡੀ ਤੇ ਇੱਕ ਹੁੰਦੀ ਹੈ ਅਖੰਡੀ। ਅਖੰਡੀ ਸਾਡੀ ਕੰਪਲੀਟ ਹੋ ਗਈ। ਤਾਂ ਖੰਡੀ ਦੇ ਵਿੱਚ ਵੀ ਅੱਗੇ ਦੋ ਹਿੱਸਿਆਂ ਦੇ ਵਿੱਚ ਜਦੋਂ ਆਪਾਂ ਇਹਨੂੰ ਵੰਡਦੇ ਹਾਂ, ਇੱਕ ਤਾਂ ਹੈਗੇ ਨੇ ਸਾਡੇ ਕੋਲੇ ਵਿਅੰਜਨ ਜੋ ਸਾਡੇ ਹੋ ਚੁੱਕੇ ਨੇ ਤੇ ਇੱਕ ਹੈਗੇ ਨੇ ਸਾਡੇ ਸਵਰ। ਤੇ ਅੱਜ ਦਾ ਟੌਪਿਕ ਹੈਗਾ ਸਾਡਾ ਸਵਰ। ਓਕੇ, ਤਾਂ ਖੰਡੀ ਧੁਨੀ ਜਿਹਦਾ ਅੱਗੇ ਆਪਾਂ ਖੰਡ ਕਰ ਸਕਦੇ ਹਾਂ। ਖੰਡੀ ਧੁਨੀਆਂ ਦੇ ਘੇਰੇ ਵਿੱਚ ਉਹਨਾਂ ਧੁਨੀਆਂ ਨੂੰ ਲਿਆ ਜਾਂਦਾ ਹੈ ਜਿਹੜੀਆਂ ਸੁਤੰਤਰ ਤੌਰ ਉੱਪਰ ਵਿਚਰਦੀਆਂ ਹਨ। ਕਿਸੇ ਵੀ ਧੁਨੀ ਸਮੂਹ, ਜਿਹੜੇ ਸ਼ਬਦ ਆ ਇਹ ਧੁਨੀਆਂ ਦਾ ਸਮੂਹ ਹੀ ਹੁੰਦਾ ਨਾ ਪੁੱਤ, ਧੁਨੀ ਸਮੂਹ ਵਿੱਚੋਂ ਇਹਨਾਂ ਨੂੰ ਵੱਖਰਾ ਵੀ ਕੀਤਾ ਜਾ ਸਕਦਾ ਹੈ। ਤਾਂ ਇਹਨਾਂ ਨੂੰ ਆਪਾਂ ਵੱਖਰਾ ਕਰ ਲਾਂਗੇ। ਜਿਵੇਂ ਹੁਣ ਇੱਥੇ ਦਾਲ ਸ਼ਬਦ ਆਇਆ, ਜਦੋਂ ਆਪਾਂ ਇਹਨੂੰ ਤੋੜਾਂਗੇ ਤਾਂ ਇਹਨਾਂ ਨੂੰ ਆਪਾਂ ਵੱਖਰਾ ਕਰ ਲਿਆ ਨਾ। ਬਟ ਜਦੋਂ ਉਧਰ ਆਪਣਾ ਸੀਗਾ ਅਖੰਡੀ ਧੁਨੀਆਂ ਦੇ ਵਿੱਚ, ਜਦੋਂ ਆਪਾਂ ਕਾ ਤੋਂ ਕਾਂ ਬਣਾਇਆ ਤਾਂ ਆਪਾਂ ਇਹਨੂੰ ਵੱਖਰਾ ਕਰਕੇ ਇਹਦਾ ਕੋਈ ਮੀਨਿੰਗ ਨਹੀਂ ਰਹਿ ਗਿਆ ਸੀਗਾ ਨਾ, ਤਾਂ ਕਰਕੇ ਆਪਾਂ ਇਹਨਾਂ ਨੂੰ ਅਖੰਡੀ ਧੁਨੀਆਂ ਕਹਿੰਦੇ ਸੀ। ਆਪਾਂ ਕੋਈ ਸੁਰ ਦੇਤਾ, ਕਿਤੇ ਬਲ ਦੇਤਾ, ਤਾਂ ਉਹਨੂੰ ਵੀ ਆਪਾਂ ਵੱਖਰਾ ਨਹੀਂ ਕਰ ਸਕਦੇ ਸੀ, ਉਸ ਕਰਕੇ ਉਹ ਕੀ ਸੀਗਾ? ਅਖੰਡੀ। ਤਾਂ ਇਹ ਕੀ ਨੇ, ਇਹਨਾਂ ਦੇ ਖੰਡ ਕਰ ਸਕਦੇ ਆ, ਅੱਗੇ ਇਹਨਾਂ ਨੂੰ ਆਪਾਂ ਤੋੜ ਸਕਦੇ ਆ। ਤੋੜਨ ਤੋਂ ਬਾਅਦ ਵੀ ਇਹਨਾਂ ਦਾ ਆਪਣਾ ਆਪਣਾ ਇੱਕ ਮੀਨਿੰਗ ਹੋਊਗਾ। ਓਕੇ, ਤੇ ਅੱਜ ਦਾ ਟੌਪਿਕ ਹੈਗਾ ਸਾਡਾ ਖੰਡੀ ਧੁਨੀਆਂ ਦੇ ਵਿੱਚ ਸਵਰ। ਤੇ ਜਿਵੇਂ ਹੁਣ ਇੱਥੇ ਰਾਵਣ ਆ, ਜਦੋਂ ਆਪਾਂ ਇਹਨੂੰ ਤੋੜਾਂਗੇ ਤਾਂ ਅੱਗੇ ਇਹਦੇ ਵਿੱਚੋਂ ਇਹ ਸਾਰੀਆਂ ਧੁਨੀਆਂ ਨਿਕਲ ਕੇ ਆਉਣਗੀਆਂ। ਤਾਂ ਇਹ ਆਪਣੇ ਆਪ 'ਚ ਕੀ ਸੀ? ਇੱਕ ਧੁਨੀਆਂ ਦਾ ਸਮੂਹ ਸੀਗਾ ਜਿਹਨੇ ਇੱਕ ਮੀਨਿੰਗ ਦਿੱਤਾ, ਤਾਂ ਉਦੋਂ ਬਾਅਦ ਇਹਨੂੰ ਆਪਾਂ ਤੋੜ ਸਕਦੇ ਹਾਂ। ਓਕੇ, ਇਹਨਾਂ ਸ਼ਬਦਾਂ ਦੀਆਂ ਧੁਨੀਆਂ ਨੂੰ ਵੱਖਰਾ ਕਰਕੇ ਲਿਖਿਆ ਜਾ ਸਕਦਾ ਹੈ। ਓਕੇ, ਤੇ ਅਖੰਡੀ ਧੁਨੀਆਂ ਨੂੰ ਆਪਾਂ ਵੱਖਰਾ ਕਰਕੇ ਨਹੀਂ ਲਿਖ ਸਕਦੇ ਸੀ। ਉੱਥੇ ਆਪਾਂ ਕਿਤੇ ਜ਼ੋਰ ਦਿੰਦੇ ਸੀ, ਜਿਵੇਂ ਪਤੇ ਤੋਂ ਪੱਤਾ, ਜ਼ੋਰ ਦਿੱਤਾ ਸੀਗਾ ਨਾ, ਤਾਂ ਉਹਨਾਂ ਨੂੰ ਆਪਾਂ ਵੱਖਰਾ ਨਹੀਂ ਕਰ ਸਕਦੇ ਸੀਗੇ। ਤਾਂ ਹੁਣ ਇਹਦੇ ਵਿੱਚ ਆ ਗਿਆ ਸਾਡਾ ਸਵਰ, ਜਿਹੜਾ ਆਪਣਾ ਟੌਪਿਕ ਰਹਿੰਦਾ ਸੀਗਾ। ਤਾਂ ਸਾਡੇ ਕੋਲੇ ਜਿੰਨਾ ਧੁਨੀਆਂ ਦੇ ਉਚਾਰਨ ਸਮੇਂ ਸਾਹ, ਜਿਹੜਾ ਸਾਹ ਜਾਂ ਹਵਾ ਮੂੰਹ ਵਿੱਚੋਂ ਬੇਰੋਕ ਬਾਹਰ ਨਿਕਲਦਾ ਹੈ, ਤਾਂ ਜਿਹੜੀ ਵੀ ਹਵਾ ਬੇਰੋਕੀ ਜਦੋਂ ਸਾਡੇ ਫੇਫੜਿਆਂ ਤੋਂ ਸਿੱਧੀ ਆਉਂਦੀ ਬਾਹਰ ਨਿਕਲ ਜੇ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਸਵਰ। ਇੱਥੇ ਅੰਗ ਆਪਸ ਵਿੱਚ ਪੂਰਨ ਰੂਪ ਵਿੱਚ ਨਹੀਂ ਜੁੜਦੇ। ਓਕੇ, ਵਿਅੰਜਨ, ਸਵਰ ਤੇ ਵਿਅੰਜਨ ਦੇ ਵਿੱਚ ਫਰਕ ਹੀ ਇਹ ਹੈ ਪੁੱਤ, ਜਦੋਂ ਆਪਾਂ ਵਿਅੰਜਨਾਂ ਨੂੰ ਬੋਲਦੇ ਹਾਂ, ਜਿਵੇਂ ਕੱਕਾ, ਖੱਖਾ, ਤਾਂ ਜੀਭ ਦਾ ਜਿਹੜਾ ਪਿਛਲਾ ਹਿੱਸਾ ਉਹ ਮਤਲਬ ਲੱਗ ਕੇ ਹਵਾ ਨੂੰ ਰੋਕ ਲੈਂਦਾ। ਜਿਵੇਂ ਟੈਂਕਾ, ਠੱਠਾ, ਡੱਡਾ, ਤਾਂ ਜੀਭ ਉਲਟ ਕੇ ਉੱਪਰ ਲੱਗਦੀ ਆ, ਮੂੰਹ ਦੇ ਵਿੱਚ ਕਿਸੇ ਅੰਗ ਦੇ ਨਾਲ ਮਿਲਦੀ ਆ, ਹਵਾ ਨੂੰ ਰੋਕਦੀ ਆ, ਤਾਂ ਉਹ ਵਿਅੰਜਨ ਆ ਉਹ ਬੋਲੇ ਜਾਂਦੇ ਨੇ। ਸਵਰ ਦੇ ਵਿੱਚ ਇਹ ਆ ਕਿ ਜੀਭ ਕਿਤੇ ਵੀ ਹਵਾ ਨੂੰ ਨਹੀਂ ਰੋਕਦੀ, ਬਸ ਜੀਭ ਜਾਂ ਤਾਂ ਉੱਚੀ ਹੋਊਗੀ ਜਾਂ ਨੀਵੀਂ ਹੋਊਗੀ, ਅੱਧ ਉੱਚੀ ਹੋਊਗੀ, ਅੱਧ ਨੀਵੀਂ ਹੋਊਗੀ, ਬਸ ਇਸ ਤਰੀਕੇ ਨਾਲ ਹੋਊਗੀ। ਬਟ ਕਿਤੇ ਵੀ ਮੂੰਹ ਦੇ ਵਿੱਚ ਕਿਤੇ ਵੀ ਹਵਾ ਨੂੰ ਰੋਕੂਗੀ ਨਹੀਂ, ਕਿਤੇ ਵੀ ਲੱਗ ਕੇ। ਓਕੇ, ਤਾਂ ਇਹ ਆਪਣੇ ਹੁੰਦੇ ਨੇ ਸਵਰ, ਹਵਾ ਬੇਰੋਕੇ ਹੀ ਬਾਹਰ ਨਿਕਲ ਜੇ।
ਤੇ ਟੋਟਲ ਸਾਡੇ ਕੋਲ ਕਿੰਨੇ ਨੇ? ਇਹ ਟੋਟਲ ਹੈਗੇ ਨੇ ਸਾਡੇ ਕੋਲ ਤਿੰਨ, ਊੜਾ, ਆੜਾ, ਈੜੀ। ਓਕੇ, ਊੜਾ, ਆੜਾ, ਈੜੀ, ਪਿੱਛੇ ਤੋਂ ਲੈ ਕੇ ਅੱਗੇ ਤੱਕ ਆਉਂਦੇ ਨੇ। ਓਕੇ, ਤੇ ਸਵਰ ਵਾਕ, ਸਵਰ ਵਾਕ ਵੀ ਕਿੰਨੇ ਨੇ? ਇਹ ਵੀ ਤਿੰਨ ਨੇ। ਓਕੇ, ਇਹ ਵੀ ਤਿੰਨ, ਉਹੀ ਸੇਮ ਊੜਾ, ਆੜਾ, ਈੜੀ। ਤੇ ਸਵਰ ਧੁਨੀਆਂ ਜੇ ਪੁੱਛ ਲੈਣ, ਸਵਰ ਧੁਨੀਆਂ ਜਦੋਂ ਇਹ ਤਿੰਨੇ ਸਵਰਾਂ ਦੇ ਨਾਲ ਸਾਡੀਆਂ ਲਗਾ ਲੱਗ ਜਾਂਦੀਆਂ ਨੇ ਤਾਂ ਇਹ ਸਾਡੇ ਕੋਲ ਟੋਟਲ ਦਸ ਹੋ ਜਾਂਦੀਆਂ ਨੇ ਸਵਰ ਧੁਨੀਆਂ। ਓਕੇ, ਤਾਂ ਇਹ ਸਾਡੇ ਕੋਲ ਹੈਗੀਆਂ ਲਗਾ ਮੁਕਤਾ, ਕੰਨਾ, ਸਿਆਰੀ, ਬਿਆਰੀ, ਔਂਕੜ, ਦਲੈਂਕੜ, ਲਾਮ, ਦਲਾਮ, ਹੋੜਾ, ਕਨੌੜਾ। ਓਕੇ, ਤਾਂ ਇਹ ਹੈਗੇ ਨੇ ਇਹਨਾਂ ਦੇ ਚਿੰਨ੍ਹ, ਇਹਨਾਂ ਨੂੰ ਅੱਜ ਆਪਾਂ ਡਿਟੇਲ ਚ ਕਰਨਾ। ਤਾਂ ਇਹ ਅੱਜ ਦਾ ਟੌਪਿਕ ਹੈਗਾ ਸਾਡਾ ਸਵਰ ਧੁਨੀਆਂ। ਓਕੇ, ਮੁਕਤਾ। ਹੁਣ ਮੁਕਤਾ ਕਿੱਥੇ ਆਉਂਦਾ? ਮੁਕਤਾ ਸ਼ਬਦ ਦੇ ਪਹਿਲਾਂ ਦੇ ਕਹਿਣਗੇ ਕਿ ਜਿਹੜੀ ਸਾਡੇ ਕੋਲ ਸਵਰ ਧੁਨੀ ਮੁਕਤਾ ਇਹ ਕਿੱਥੇ ਆ ਸਕਦਾ, ਨਾਰਮਲ ਹੀ ਪੁੱਛਦੇ ਨੇ ਆਪਣੇ ਪੇਪਰ ਦੇ ਵਿੱਚ। ਜਿਵੇਂ ਹੁਣ ਆਪਾਂ ਕੋਈ ਵੀ ਸ਼ਬਦ ਲਿਖਿਆ ਅਮਨ, ਅਮਨ, ਤਾਂ ਇਹ ਕੀ ਆ? ਸਟਾਰਟਿੰਗ ਦੇ ਵਿੱਚ ਆ ਗਿਆ ਤਾਂ ਅਮਨ। ਉਹ ਤੋਂ ਬਾਅਦ ਇਹ ਸ਼ੁਰੂ ਸ਼ਬਦ ਦੀ ਸਟਾਰਟਿੰਗ ਦੇ ਵਿੱਚ ਆ ਸਕਦਾ, ਸ਼ਬਦ ਦੇ ਵਿਚਕਾਰ ਵੀ ਆ ਸਕਦਾ। ਓਕੇ, ਐਂਡ 'ਚ ਨਹੀਂ ਆਊਗਾ, ਇਹ ਸਿਰਫ ਦੋ ਜਗ੍ਹਾ ਤੇ ਆ ਸਕਦਾ। ਸ਼ਬਦ ਦੀ ਜ਼ਿਆਦਾ ਸਟਾਰਟਿੰਗ ਦੇ ਵਿੱਚ, ਜਿਵੇਂ ਅਮਨ ਨੂੰ ਜਦੋਂ ਆਪਾਂ ਤੋੜਾਂਗੇ ਤਾਂ ਇਹ ਇਸ ਤਰੀਕੇ ਨਾਲ ਟੁੱਟੂਗਾ, ਨੰਨਾ। ਓਕੇ, ਇਸ ਤਰੀਕੇ ਨਾਲ ਟੁੱਟਿਆ ਅਮਨ, ਨ ਇੱਥੇ ਹੀ ਖਤਮ ਹੋ ਗਿਆ ਨਾ, ਗਾਂਹ ਆੜੇ ਦੀ ਆਵਾਜ਼ ਤਾਂ ਆਈ ਨੀ ਗੀ। ਤਾਂ ਇਹ ਜਾਂ ਤਾਂ ਸ਼ਬਦ ਦੀ ਸਟਾਰਟਿੰਗ ਦੇ ਵਿੱਚ ਆਉਂਦਾ ਤੇ ਜਾਂ ਇਹ ਸੈਂਟਰ ਦੇ ਮਿਡ ਦੇ ਵਿੱਚ ਆਉਂਦਾ, ਲਾਸਟ ਦੇ ਵਿੱਚ ਇਹ ਨਹੀਂ ਆਉਂਦਾ। ਇਹ ਗੱਲ ਯਾਦ ਰੱਖਣੀ ਆ। ਤਾਂ ਜਿੱਥੇ ਵੀ ਕੋਈ ਵੀ ਲਗਾ ਨਹੀਂ ਲੱਗੀ, ਕਿਤੇ ਕੁਛ ਵੀ ਨਹੀਂ ਲੱਗੀ, ਉੱਥੇ ਤੁਹਾਨੂੰ ਅੰਡਰਸਟੈਂਡਿੰਗ ਹੋਊਗਾ ਕਿ ਇੱਥੇ ਕੀ ਲੱਗਿਆ ਹੋਇਆ। ਜਿਵੇਂ ਇੱਥੇ ਕੀ ਲੱਗਿਆ ਹੋਊਗਾ, ਇੱਥੇ ਆ ਦੀ ਆਵਾਜ਼, ਇੱਥੇ ਆ ਦੀ ਆਵਾਜ਼ ਆਊਗੀ, ਤਾਂ ਇੱਥੇ ਕੀ ਆਊਗੀ ਪੁੱਤ? ਤੇ ਲਾ, ਕਮਲ। ਓਕੇ, ਇਹ ਸੀਗਾ ਸਾਡਾ ਮੁਕਤਾ। ਉਹ ਤੋਂ ਬਾਅਦ ਅਸੀਂ ਦੇਖਦੇ ਹਾਂ ਕੰਨਾ। ਹੁਣ ਕੰਨਾ, ਜਿੱਥੇ ਵੀ ਸ਼ਬਦ ਦੇ ਨਾਲ ਕੰਨਾ ਲੱਗ ਕੇ ਆ ਗਿਆ, ਉੱਥੇ ਤੁਹਾਨੂੰ ਆ ਦੀ ਆਵਾਜ਼ ਆਉਂਦੀ ਆ। ਜਿਵੇਂ ਇਹ ਕਿੱਥੇ ਕਿੱਥੇ ਆ ਸਕਦਾ? ਇਹ ਤਿੰਨੇ ਸਥਿਤੀਆਂ 'ਚ ਆਊਗਾ ਪੁੱਤ, ਇਹ ਤਿੰਨੇ ਤਿੰਨੇ ਜਗ੍ਹਾ ਤੇ ਆ ਸਕਦਾ, ਤਿੰਨੇ ਜਗ੍ਹਾ ਤੇ। ਜਿਵੇਂ ਆਪਾਂ ਇੱਥੇ ਇੱਕ ਸ਼ਬਦ ਲਿਖਿਆ ਆਰ ਸੀ, ਆਰ ਸੀ, ਤਾਂ ਸਟਾਰਟਿੰਗ ਦੇ ਵਿੱਚ ਆ ਗਿਆ। ਜਦੋਂ ਇਹਨੂੰ ਤੋੜਾਂਗੇ ਆ ਰ ਆ ਸ ਈ, ਨਾਲ ਨਾਲ ਲਿਖੀ ਚੱਲਿਓ ਕਿਉਂਕਿ ਜਗ੍ਹਾ ਘੱਟ ਆ ਬਾਅਦ ਦੇ ਵਿੱਚ। ਇਹਦੇ ਵਿੱਚ ਇਹ ਸਟਾਰਟਿੰਗ ਦੇ ਵਿੱਚ ਆ ਗਿਆ ਆਰ ਸੀ ਦੇ ਵਿੱਚ, ਫਿਰ ਇੱਥੇ ਕੋਈ ਵੀ ਲਗਾ ਨਹੀਂ ਲੱਗੀ ਸੀ ਤਾਂ ਇੱਥੇ ਆ ਆ ਗਿਆ, ਫਿਰ ਸੱਸਾ ਦਾ ਆਉਣਾ ਹੀ ਸੀ। ਜਦੋਂ ਇਹਦੇ ਮਗਰ ਬਿਆਰੀ ਲੱਗ ਗਈ ਤਾਂ ਈ ਆਰ ਸੀ। ਓਕੇ, ਤਾਂ ਇਹ ਮਤਲਬ ਸਟਾਰਟਿੰਗ ਦੇ ਵਿੱਚ ਆਉਂਦਾ। ਫਿਰ ਹੁਣ ਆਪਾਂ ਦੇਖਦੇ ਹਾਂ ਕਿ ਸੈਂਟਰ ਦੇ ਵਿੱਚ ਆਉਂਦਾ। ਜਿਵੇਂ ਆਪਾਂ ਇੱਥੇ ਇੱਕ ਸ਼ਬਦ ਲਿਖਿਆ ਥਾਲੀ, ਥਾਲੀ, ਤਾਂ ਇਹਨੂੰ ਕਿੱਦਾਂ ਤੋੜਾਂਗੇ? ਥਾ ਆ ਲ ਈ, ਥਾਲੀ, ਤਾਂ ਇਹ ਕੀ ਆ? ਸੈਂਟਰ ਦੇ ਵਿੱਚ ਵੀ ਆ ਜਾਂਦਾ। ਓਕੇ, ਤੇ ਜਮਾ ਲਾਸਟ ਦੇ ਵਿੱਚ ਜਿਵੇਂ ਆਪਾਂ ਇੱਥੇ ਸ਼ਬਦ ਲਿਖਿਆ ਮਾਲਾ, ਆਪਾਂ ਲਿਖਿਆ ਮਾਲਾ, ਮਾਲਾ, ਤਾਂ ਇਹਨੂੰ ਜਦੋਂ ਤੋੜਾਂਗੇ ਮ ਆ ਲ ਆ, ਮਾਲਾ। ਓਕੇ, ਤਾਂ ਇਹ ਲਾਸਟ ਦੇ ਵਿੱਚ ਵੀ ਆਊਗਾ। ਇਹ ਦਿਸਣ ਨੂੰ ਤਾਂ ਆਪਾਂ ਨੂੰ ਲਗਾ ਹੋਊਗੀ, ਬਟ ਆਵਾਜ਼ ਕਾਦੀ ਦਊਗਾ? ਆੜੇ ਨੂੰ ਕੰਨਾ ਆ, ਆ ਦੀ। ਤਾਂ ਇਹ ਕੀ, ਇਹ ਬਸ ਜਾਂ ਤਾਂ ਸਟਾਰਟਿੰਗ ਦੇ ਵਿੱਚ ਆ ਸਕਦਾ ਸੀਗਾ ਤੇ ਜਾਂ ਮਿਡ ਦੇ ਵਿੱਚ ਆ ਸਕਦਾ ਸੀ, ਲਾਸਟ 'ਚ ਨਹੀਂ ਆਉਂਦਾ। ਇਹ ਤਿੰਨੇ ਥਾਂ ਤੇ ਆਉਂਦਾ, ਇਹ ਤਿੰਨੇ ਥਾਂ ਤੇ ਆਉਂਦਾ, ਸਟਾਰਟਿੰਗ ਦੇ ਵਿੱਚ ਵੀ ਆਉਂਦਾ, ਮਿਡ ਦੇ ਵਿੱਚ ਵੀ ਆਉਂਦਾ ਤੇ ਲਾਸਟ ਦੇ ਵਿੱਚ ਵੀ ਆਉਂਦਾ। ਹੁਣ ਆਪਾਂ ਵੇਖਦੇ ਹਾਂ ਅਗਲੀ ਸਿਆਰੀ। ਸਿਆਰੀ ਕਿੱਥੇ ਆਉਂਦੀ ਆ? ਹੁਣ ਸਿਆਰੀ ਦਾ ਕੋਈ ਵੀ ਸ਼ਬਦ ਤੁਸੀਂ ਸੋਚ ਲਓ, ਜਿਵੇਂ ਆਪਾਂ ਸੋਚਿਆ ਇੱਕ ਵਾਲ, ਇੱਕ ਵਾਲ, ਤਾਂ ਇਹ ਸਟਾਰਟਿੰਗ ਦੇ ਵਿੱਚ ਆ ਗਿਆ ਨਾ, ਇਹਨੂੰ ਕਿੱਦਾਂ ਲਿਖਾਂਗੇ? ਇੱਕ ਵਾਲ। ਓਕੇ, ਇਸ ਤਰੀਕੇ ਨਾਲ ਲਿਖੂਗਾ। ਤਾਂ ਇਹ ਕਿੱਥੇ ਆ ਗਿਆ ਪੁੱਤ? ਸਟਾਰਟਿੰਗ ਦੇ ਵਿੱਚ ਆ ਗਿਆ। ਫਿਰ ਇਹਨੂੰ ਆਪਾਂ ਦੇਖਦੇ ਹਾਂ ਮਿਡ ਦੇ ਵਿੱਚ, ਕਿ ਮਿਡ ਦੇ ਵਿੱਚ ਆਉਂਦਾ। ਇਹਨੂੰ ਆਪਾਂ ਮਿਡ ਦੇ ਵਿੱਚ ਦੇਖਦੇ ਹਾਂ, ਆਪਾਂ ਲਿਖਦਾ ਫੇਰ। ਇਹਨੂੰ ਜਦੋਂ ਤੋੜਾਂਗੇ, ਇਹਨੂੰ ਇਹ ਟੁੱਟੂਗਾ ਕਿਵੇਂ? ਇਸ ਤਰੀਕੇ ਨਾਲ ਟੁੱਟੂਗਾ। ਤਾਂ ਇਹ ਕੀ ਆ? ਮਿਡ ਦੇ ਵਿੱਚ ਵੀ ਆ ਜਾਊ, ਸਟਾਰਟਿੰਗ ਦੇ ਵਿੱਚ ਵੀ ਆ ਜਾਊ, ਬਟ ਇਹ ਲਾਸਟ ਦੇ ਵਿੱਚ ਨਹੀਂ ਆਉਂਦਾ। ਲਾਸਟ ਦੇ ਵਿੱਚ ਇਹਦੇ ਨਾਲ ਕੋਈ ਵੀ ਸ਼ਬਦ ਤੁਸੀਂ ਸੋਚ ਕੇ ਦੇਖ ਲਓ, ਲਾਸਟ ਦੇ ਵਿੱਚ ਨਹੀਂ ਆਊਗਾ, ਠੀਕ ਆ। ਇਹ ਜਾਂ ਤਾਂ ਸਟਾਰਟਿੰਗ ਦੇ ਵਿੱਚ ਆ ਸਕਦਾ ਜਾਂ ਮਿਡ ਦੇ ਵਿੱਚ ਆ ਸਕਦਾ, ਲਾਸਟ ਦੇ ਵਿੱਚ ਇਹ ਨਹੀਂ ਆਊਗਾ। ਉਹ ਤੋਂ ਬਾਅਦ ਆਪਾਂ ਦੇਖਦੇ ਹਾਂ ਬਿਆਰੀ। ਜਿੱਥੇ ਵੀ ਬਿਆਰੀ ਲੱਗੀ ਆ ਗਈ ਕਿਸੇ ਵੀ ਸ਼ਬਦ ਦੇ ਨਾਲ, ਤਾਂ ਉੱਥੇ ਤੁਹਾਡੇ ਦਿਮਾਗ ਦੇ ਵਿੱਚ ਈ ਸ਼ਬਦ ਆਉਣਾ ਚਾਹੀਦਾ। ਓਕੇ, ਜਿਵੇਂ ਇਹਦੇ ਉੱਤੋਂ ਕਿਹੜੇ ਕਿਹੜੇ, ਇਹ ਕਿੱਥੇ ਕਿੱਥੇ ਆ ਸਕਦਾ? ਇਹ ਸਟਾਰਟਿੰਗ ਦੇ ਵਿੱਚ ਵੀ ਆਉਂਦਾ, ਇਹ ਮਿਡ ਦੇ ਵਿੱਚ ਵੀ ਆਉਂਦਾ ਤੇ ਇਹ ਲਾਸਟ ਦੇ ਵਿੱਚ ਵੀ ਆਉਂਦਾ। ਇਹ ਯਾਦ ਰੱਖਣਾ ਤੁਸੀਂ, ਜਦੋਂ ਵੀ ਟਫ ਪਾਉਣਾ ਹੁੰਦਾ ਪੀਟੀ ਪਲੱਸ ਵੀ ਨੇ, ਤਾਂ ਉਹ ਲਗਾ ਦੇ ਉੱਪਰ ਇਦਾਂ ਦੇ ਸਵਾਲ ਬਣਾਉਂਦੇ ਹੀ ਬਣਾਉਂਦੇ ਨੇ। ਇਹਦੇ 'ਚ ਆਪਾਂ ਸਟਾਰਟਿੰਗ ਦੇ ਵਿੱਚ ਦੇਖਦੇ ਹਾਂ, ਆਪਾਂ ਸਟਾਰਟਿੰਗ ਦੇ ਵਿੱਚ ਕੋਈ ਵੀ ਸ਼ਬਦ ਦੇਖ ਲਿਆ, ਆਪਾਂ ਦੇਖ ਲਿਆ ਈਸਰ, ਈਮਾਨ ਦੇਖ ਲਿਆ ਆਪਾਂ, ਈਮਾਨ, ਈਮਾਨ। ਤਾਂ ਜਦੋਂ ਇਹਨੂੰ ਆਪਾਂ ਤੋੜਾਂਗੇ ਤਾਂ ਇਹ ਇਸ ਤਰੀਕੇ ਨਾਲ ਟੁੱਟੂਗਾ, ਮੰਮਾ ਆੜੇ ਨੂੰ ਕੰਨਾ ਨੰਨਾ, ਈਮਾਨ। ਓਕੇ, ਤਾਂ ਇਹ ਕਿੱਥੇ ਆ ਗਿਆ? ਸਟਾਰਟਿੰਗ ਦੇ ਵਿੱਚ ਆ ਗਿਆ। ਹੁਣ ਆਪਾਂ ਦੇਖਦੇ ਹਾਂ ਮਿਡ ਦੇ ਵਿੱਚ ਈਮਾਨ, ਆਪਾਂ ਕੋਈ ਵੀ ਖੀਰ, ਖੀਰ, ਆਪਾਂ ਇੱਥੇ ਖੀਰ ਸ਼ਬਦ ਲੈ ਲੈਂਦੇ ਹਾਂ, ਖੀਰ। ਜਦੋਂ ਆਪਾਂ ਖੀਰ ਸ਼ਬਦ ਨੂੰ ਤੋੜਾਂਗੇ ਤਾਂ ਇਹ ਕਿੱਥੇ ਆ ਗਿਆ? ਇਹ ਮਿਡ ਦੇ ਵਿੱਚ ਆ ਗਿਆ। ਓਕੇ, ਉਹ ਤੋਂ ਬਾਅਦ ਆਪਾਂ ਖੀਰ ਤੋਂ ਬਾਅਦ ਆਪਾਂ ਇਹ ਲਾਸਟ ਦੇ ਵਿੱਚ ਆਉਂਦਾ, ਹਾਂ ਲਾਸਟ ਦੇ ਵਿੱਚ ਆਉਂਦਾ। ਲਾਸਟ ਦੇ ਵਿੱਚ ਆਪਾਂ ਲੈ ਲੈਂਦੇ ਦੀਵਾਲੀ, ਦੀਵਾਲੀ ਸ਼ਬਦ। ਜਦੋਂ ਦੀਵਾਲੀ ਸ਼ਬਦ ਨੂੰ ਆਪਾਂ ਤੋੜਨਾ ਤਾਂ ਇਹਨੂੰ ਦ ਈ ਆ ਨੇ ਵਾ ਦੀ ਵਾ ਅ ਲ ਈ, ਦੀਵਾਲੀ, ਈ। ਓਕੇ, ਤਾਂ ਇਹ ਕਿੱਥੇ ਆ ਗਿਆ? ਲਾਸਟ ਦੇ ਵਿੱਚ ਵੀ ਆ ਗਿਆ। ਇਹ ਸਟਾਰਟਿੰਗ ਦੇ ਵਿੱਚ ਵੀ ਆਉਂਦਾ ਪੁੱਤ, ਮਿਡ ਦੇ ਵਿੱਚ ਵੀ ਆਉਂਦਾ ਤੇ ਲਾਸਟ ਦੇ ਵਿੱਚ ਵੀ ਆਉਂਦਾ, ਇਹ ਤਿੰਨੇ ਥਾਂ ਤੇ ਆਉਂਦਾ। ਓਕੇ, ਹੁਣ ਇਹਦੇ ਵਿੱਚ ਤੁਸੀਂ ਨਾਲ ਨਾਲ ਨੋਟ ਕਰ ਲਿਓ। ਇਹਦੇ ਵਿੱਚ ਹੁਣ ਆਪਾਂ ਦੇਖਦੇ ਹਾਂ ਔਂਕੜ, ਜਿੱਥੇ ਵੀ ਔਂਕੜ ਲੱਗਿਆ ਆ ਗਿਆ ਤਾਂ ਉੱਥੇ ਊੜੇ ਨੂੰ ਔਂਕੜ ਆਪਣੇ ਆਪ ਹੀ ਆ ਜਾਊਗਾ। ਇਹਦੇ ਵਿੱਚ ਆਪਾਂ ਦੇਖਦੇ ਹਾਂ ਔਂਕੜ ਤੋਂ ਕਿਹੜਾ ਸ਼ਬਦ ਇਹ ਕਿੱਥੇ ਆ ਸਕਦਾ। ਇਹ ਆਪਾਂ ਪਹਿਲਾਂ ਦੇਖਦੇ ਹਾਂ, ਇਹ ਜਿਵੇਂ ਆਪਾਂ ਲਿਖਤਾ ਉਸ ਸਟਾਰਟਿੰਗ ਦੇ ਵਿੱਚ ਆ ਗਿਆ, ਓਕੇ, ਇਹ ਇਸ ਤਰੀਕੇ ਨਾਲ ਟੁੱਟੂਗਾ। ਉਦੋਂ ਬਾਅਦ ਆਪਾਂ ਦੇਖ ਲਿਆ ਚੁਸਤ। ਚੁਸਤ, ਜਦੋਂ ਹੁਣ ਚੁਸਤ ਦੇ ਵਿੱਚ ਆਪਾਂ ਦੇਖ ਲਿਆ ਸਵਰ ਕਿੱਥੇ ਆ ਰਿਹਾ, ਸਵਰ ਧੁਨੀ ਕਿੱਥੇ ਆ ਰਹੀ ਆ? ਚ, ਓ, ਸ, ਅ, ਤ, ਚੁਸਤ, ਇਸ ਤਰੀਕੇ ਨਾਲ। ਤਾਂ ਇਹ ਮਿਡ ਦੇ ਵਿੱਚ ਆ ਗਿਆ। ਲਾਸਟ ਦੇ ਵਿੱਚ ਦੱਸੋ, ਲਾਸਟ ਦੇ ਵਿੱਚ ਆਉਂਦਾ ਕਿ ਨਹੀਂ? ਕੋਈ ਵੀ ਸ਼ਬਦ ਸੋਚ ਲਓ, ਕਦੇ ਵੀ ਲਾਸਟ ਦੇ ਵਿੱਚ ਨਹੀਂ ਆਉਂਦਾ। ਜਾਂ ਇਹ ਸਟਾਰਟਿੰਗ ਦੇ ਵਿੱਚ ਆਊਗਾ ਜਾਂ ਇਹ ਮਿਡ ਦੇ ਵਿੱਚ ਆਊਗਾ। ਲਾਸਟ ਦੇ ਉੱਪਰ ਆਪਾਂ ਨੂੰ ਔਂਕੜ ਲੱਗਿਆ ਪੰਜਾਬੀ ਦੇ ਵਿੱਚ ਮਿਲਦਾ ਨਹੀਂ ਕਿਸੇ ਵੀ ਸ਼ਬਦ ਦੇ। ਤਾਂ ਇਹ ਕਿੱਥੇ ਆਉਂਦਾ? ਦੋ ਜਗ੍ਹਾ ਤੇ ਆਉਂਦਾ। ਔਂਕੜ ਤੋਂ ਬਾਅਦ ਸਾਡਾ ਆ ਗਿਆ ਦਲੈਂਕੜ। ਤਾਂ ਦਲੈਂਕੜ ਕਿੱਥੇ ਆਉਂਦਾ? ਤਾਂ ਇਹ ਸ਼ਬਦ ਦੀ ਸਟਾਰਟਿੰਗ ਦੇ ਵਿੱਚ, ਮਿਡ ਦੇ ਵਿੱਚ ਤੇ ਲਾਸਟ ਦੇ ਵਿੱਚ, ਤਿੰਨੇ ਜਗ੍ਹਾ ਤੇ ਆਉਂਦਾ। ਤਾਂ ਜਿੱਥੇ ਵੀ ਉੱਥੇ ਇਹ ਆਵਾਜ਼ ਆਊਗੀ ਹੀ ਆਊਗੀ। ਜਿਵੇਂ ਹੁਣ ਇੱਥੇ ਆਪਾਂ ਲਿਖਦੇ ਹਾਂ ਇੱਕ ਸ਼ਬਦ, ਆਪਾਂ ਲਿਖ ਲਿਆ ਊਟ, ਊ ਊਰਜਾ, ਊ ਊ ਰ ਜਾ, ਊਰਜਾ ਲਿਖ ਲਿਆ। ਤਾਂ ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਆ ਗਿਆ ਨਾ, ਫਿਰ ਇਸ ਤਰੀਕੇ ਨਾਲ ਇਹ ਟੁੱਟੂਗਾ। ਜੱਜਾ, ਜੱਜੇ ਨੂੰ ਕੰਨਾ ਲੱਗਿਆ ਸੀ ਨਾ ਇੱਥੇ, ਊਰਜਾ, ਆ ਊਰਜਾ। ਤਾਂ ਇੱਥੇ ਇਹ ਕੀ ਮਤਲਬ ਆਹ ਵਾਲਾ ਜਿਹੜਾ ਆਪਾਂ ਦੇਖ ਕੇ ਗਏ ਸੀਗੇ, ਇਹ ਵਾਲਾ, ਇਹ ਆਪਾਂ ਵੇਖਿਆ ਸੀ ਲਾਸਟ ਦੇ ਵਿੱਚ ਆਉਂਦਾ, ਤੇ ਇੱਥੇ ਵੀ ਲਾਸਟ ਦੇ ਵਿੱਚ ਆ ਗਿਆ ਨਾ। ਹੁਣ ਆਪਾਂ ਇਹਨੂੰ ਦੇਖ ਰਹੇ ਹਾਂ ਤੇ ਇਹ ਸ਼ਬਦ ਦੀ ਸਟਾਰਟਿੰਗ ਦੇ ਵਿੱਚ ਆਉਂਦਾ ਹੀ ਆਉਂਦਾ। ਮੁਕਤਾ ਦਾ ਆਪਾਂ ਦੇਖ ਹੀ ਲਿਆ ਹਨਾ, ਜਾਂ ਸਟਾਰਟਿੰਗ ਆਊ ਜਾਂ ਮਿਡ ਚ ਆਊਗਾ। ਤਾਂ ਹੁਣ ਆਪਾਂ ਦੇਖ ਲਿਆ ਇਹ ਮਿਡ ਦੇ ਵਿੱਚ, ਮਿਡ ਦੇ ਵਿੱਚ ਆਉਂਦਾ ਇਹ। ਇੱਥੇ ਆਪਾਂ ਕੋਈ ਵੀ ਸ਼ਬਦ ਲੈ ਲਿਆ ਸਬੂਤ, ਆਪਾਂ ਦੇ ਲੈ ਲਿਆ ਸ ਵੂ ਤ, ਤਾਂ ਇਹਦੇ ਵਿੱਚ ਸੱਸਾ, ਆੜਾ, ਬੱਬਾ, ਊੜੀ ਤੇ ਤੱਤਾ, ਸ ਬੂ ਤ, ਤਾਂ ਇਸ ਤਰੀਕੇ ਨਾਲ ਆ ਗਿਆ। ਤੇ ਇਹ ਮਿਡ ਦੇ ਵਿੱਚ ਵੀ ਆਉਂਦਾ ਤੇ ਲਾਸਟ ਦੇ ਵਿੱਚ ਆਉਂਦਾ। ਸੋਚੋ ਤੁਸੀਂ ਪੰਜਾਬੀ ਹੁਣ ਪੜ੍ਹਦੇ ਹੋ ਜਦੋਂ ਪੰਜਾਬੀ ਦੇ ਬੁੱਕਸ, ਤਾਂ ਕਿਤੇ ਵੀ ਤੁਹਾਨੂੰ ਇਹ ਲਾਸਟ ਦੇ ਵਿੱਚ ਮਿਲਦਾ? ਹਾਂਜੀ, ਇਹ ਲਾਸਟ ਦੇ ਵਿੱਚ ਮਿਲਦਾ। ਜਿਵੇਂ ਆਪਾਂ ਕੋਈ ਵੀ ਸ਼ਬਦ ਲਿਖਿਆ ਜਾਦੂ, ਜਾਦੂ, ਤਾਂ ਜਾਦੂ ਨੂੰ ਆਪਾਂ ਕਿੱਦਾਂ ਤੋੜਾਂਗੇ? ਯ ਆ ਦ ਊ, ਜਾਦੂ, ਤਾਂ ਇਹ ਲਾਸਟ ਦੇ ਵਿੱਚ ਵੀ ਆ ਜਾਂਦਾ। ਤਾਂ ਜਦੋਂ ਇਹ ਦੋਵੇਂ ਆ ਲਗਾ ਲੱਗੀ ਆ ਗਈ ਤਾਂ ਉੱਥੇ ਊ, ਜਾਦੂ, ਤਾਂ ਇਸ ਤਰੀਕੇ ਨਾਲ ਇਹ ਲਾਸਟ ਦੇ ਵਿੱਚ ਵੀ ਆ ਜਾਂਦਾ। ਓਕੇ, ਇਸ ਤੱਕ ਹੋ ਗਿਆ। ਜਿਹੜਾ ਸਾਡਾ ਮੁਕਤਾ ਉਹ ਤਾਂ ਜਾਂ ਸਾਨੂੰ ਸਟਾਰਟਿੰਗ ਦੇ ਵਿੱਚ ਮਿਲੂਗਾ ਜਾਂ ਮਿਡ ਦੇ ਵਿੱਚ ਮਿਲੂਗਾ, ਮਤਲਬ ਦੋ ਜਗ੍ਹਾ ਤੇ, ਜਾਂ ਸਟਾਰਟਿੰਗ ਦੇ ਵਿੱਚ ਜਾਂ ਮਿਡ। ਕੰਨਾ ਜਿਹੜਾ ਆ, ਤਾਂ ਇਹ ਸਟਾਰਟਿੰਗ ਦੇ ਵਿੱਚ ਵੀ ਇਹ ਆਵਾਜ਼ ਆਉਂਦੀ ਆ, ਮਿਡ ਦੇ ਵਿੱਚ ਵੀ ਤੇ ਲਾਸਟ ਦੇ ਵਿੱਚ ਵੀ। ਸਿਆਰੀ ਕਦੇ ਵੀ ਆਪਾਂ ਨੂੰ ਲਾਸਟ ਦੇ ਵਿੱਚ ਮਿਲਦੀ ਨਹੀਂ, ਸਟਾਰਟਿੰਗ ਦੇ ਵਿੱਚ ਜਾਂ ਮਿਡ ਦੇ ਵਿੱਚ। ਬਿਆਰੀ ਇਹ ਤਿੰਨੇ ਜਗ੍ਹਾ ਤੇ ਸਿਆਰ, ਮਤਲਬ ਸਟਾਰਟਿੰਗ, ਮਿਡ ਤੇ ਲਾਸਟ ਦੇ ਵਿੱਚ। ਔਂਕੜ, ਦਲੈਂਕੜ ਤੇ ਹੁਣ ਸਾਡਾ ਹੈਗਾ ਲਾ। ਇੱਥੋਂ ਤੱਕ ਮੈਂ ਰਫ ਕਰਨ ਲੱਗੀ ਆ, ਜੇ ਤੁਹਾਨੂੰ ਉਹ ਲੱਗਿਆ ਤੁਸੀਂ ਥੋੜਾ ਜਿਹਾ ਇਹਨੂੰ ਨੋਟ ਕਰ ਲਿਓ।
ਤਾਂ ਹੁਣ ਸਾਡਾ ਹੈਗਾ ਲਾ। ਹੁਣ ਆਪਾਂ ਦੇਖਣਾ ਲਾ। ਤਾਂ ਜਿੱਥੇ ਵੀ ਕੋਈ ਵੀ ਲਾ ਲੱਗੀ ਆ ਗਈ, ਜਿੱਥੇ ਕੋਈ ਵੀ ਲਾ ਲੱਗੀ ਆ ਗਈ, ਉੱਥੇ ਆਪਾਂ ਵੇਖਾਂਗੇ ਇਹ ਕਿਹੜੀ ਕਿਹੜੀ ਜਗ੍ਹਾ ਤੇ ਆ ਸਕਦੀ ਆ। ਇਹ ਤਿੰਨੇ ਜਗ੍ਹਾ ਤੇ ਆਊਗੀ। ਇਹ ਸਟਾਰਟਿੰਗ ਦੇ ਵਿੱਚ ਵੀ ਆਉਂਦੀ ਆ, ਮਿਡ ਦੇ ਵਿੱਚ ਵੀ ਆਉਂਦੀ ਆ ਤੇ ਲਾਸਟ ਦੇ ਵਿੱਚ। ਜਿਵੇਂ ਆਪਾਂ ਕਹਿੰਦਾ ਏਕ ਜਾਂ ਇੰਨਾ, ਤਾਂ ਜਦੋਂ ਆਪਾਂ ਇਹਨਾਂ ਨੂੰ ਲਿਖਾਂਗੇ ਤਾਂ ਏਕ, ਤੇ ਸਟਾਰਟਿੰਗ ਦੇ ਵਿੱਚ ਆ ਗਿਆ, ਇਹਨੂੰ ਤੋੜਾਂਗੇ ਕਿਵੇਂ? ਕ, ਏਕ, ਇੰਨਾ, ਠੀਕ ਆ। ਏਕਮ, ਜਿਵੇਂ ਆਪਾਂ ਕੋਈ ਵੀ ਨਾਮ ਅੱਜ ਕੱਲ੍ਹ ਬੱਚਿਆਂ ਦੇ ਆਪਾਂ ਦੇਖਦੇ ਏ ਕ ਮ, ਤਾਂ ਇਹ ਕਿੱਦਾਂ ਟੁੱਟੂਗਾ ਪੁੱਤ? ਏ ਕ ਅ ਮ, ਏਕਮ। ਓਕੇ, ਤਾਂ ਇਹ ਕਿੱਥੇ ਆਉਂਦਾ? ਸਟਾਰਟਿੰਗ ਦੇ ਵਿੱਚ ਆ ਗਿਆ। ਹੁਣ ਆਪਾਂ ਦੇਖਦੇ ਹਾਂ ਇਹ ਸੈਂਟਰ ਦੇ ਵਿੱਚ, ਸੈਂਟਰ ਦੇ ਵਿੱਚ ਆਉਂਦਾ। ਤਾਂ ਇੱਥੇ ਕੋਈ ਵੀ ਸ਼ਬਦ ਆਪਾਂ ਲੈ ਲਿਆ ਸੇਕ, ਆਪਾਂ ਲੈ ਲਿਆ ਸੇਕ ਸ਼ਬਦ, ਤਾਂ ਇਹ ਕਿੱਦਾਂ ਟੁੱਟੂਗਾ? ਸੇ ਏ ਕ, ਸੇਕ, ਕ ਇੱਥੇ ਖਤਮ ਹੋ ਗਿਆ, ਤਾਂ ਆ ਦੀ ਆਵਾਜ਼ ਆ ਹੀ ਨਹੀਂ ਰਹੀ। ਤਾਂ ਆ ਕਦੇ ਵੀ ਜਿਹੜਾ ਮੁਕਤਾ ਇਹ ਲਾਸਟ ਦੇ ਵਿੱਚ ਕਦੇ ਨਹੀਂ ਆਉਂਦਾ, ਇਹ ਜਾਂ ਸਟਾਰਟਿੰਗ ਜਾਊ ਜਾਂ ਮਿਡ ਦੇ ਵਿੱਚ, ਸੇਕ। ਓਕੇ, ਹੁਣ ਇਹਦੇ ਵਿੱਚ ਆਪਾਂ ਵੇਖ ਲਿਆ, ਹੁਣ ਲਾਸਟ ਦੇ ਵਿੱਚ ਆਉਂਦਾ। ਇਹ ਤਿੰਨੇ ਸਥਿਤੀਆਂ ਵਿੱਚ ਲਾਸਟ ਦੇ ਵਿੱਚ ਆਪਾਂ ਕੀ ਲਵਾਂਗੇ? ਲਾਸਟ ਦੇ ਵਿੱਚ ਆਪਾਂ ਲਵਾਂਗੇ, ਲਾਸਟ ਦੇ ਵਿੱਚ ਆਪਾਂ ਲਵਾਂਗੇ ਇਹਨੂੰ ਮਤਲਬ ਮੁਰਦੇ। ਤਾਂ ਇਹਦੇ ਵਿੱਚ ਇਹ ਕਿੱਦਾਂ ਟੁੱਟੂਗਾ? ਮ ਓ ਰ ਅ ਦ ਅ, ਮੁਰਦੇ, ਬਹੁਵਚਨ ਦੇ ਵਿੱਚ ਜਦੋਂ ਜਾਂਦਾ, ਠੀਕ ਆ, ਤਾਂ ਇੱਥੇ ਲਾਸਟ ਦੇ ਵਿੱਚ ਵੀ ਆਉਂਦਾ। ਤਾਂ ਇਹ ਸਟਾਰਟਿੰਗ ਦੇ ਵਿੱਚ, ਮਿਡ ਦੇ ਵਿੱਚ ਤੇ ਲਾਸਟ ਦੇ ਵਿੱਚ ਆਉਂਦਾ ਹੀ ਆਉਂਦਾ। ਤਾਂ ਉਹ ਤੋਂ ਬਾਅਦ ਆ ਗਿਆ ਸਾਡਾ ਦਲਾਵਾ। ਤਾਂ ਇਹ ਇਹਦੇ ਇਹ ਸਿੰਬਲ ਆ, ਤੇ ਇਹ ਕਿਹਦੇ ਨਾਲ ਜਿੱਥੇ ਆ ਜਾਊਗਾ ਉੱਥੇ ਇਹ ਆਵਾਜ਼ ਆਊਗੀ। ਜਿਵੇਂ ਆਪਾਂ ਕਹਿੰਦੇ ਆ ਐਪ, WhatsApp app, ਜਿਵੇਂ ਐਪ ਐਪ, ਠੀਕ ਆ, ਤਾਂ ਇਹ ਕਿੱਥੇ ਕਿੱਥੇ ਆ ਸਕਦਾ? ਇਹ ਵੀ ਤਿੰਨੇ ਜਗ੍ਹਾ ਤੇ ਆਊਗਾ, ਸਟਾਰਟਿੰਗ ਦੇ ਵਿੱਚ ਵੀ, ਮਿਡ ਦੇ ਵਿੱਚ ਵੀ, ਲਾਸਟ ਦੇ ਵਿੱਚ ਵੀ। ਜਦੋਂ ਆਪਾਂ ਕਹਤਾ ਸਟਾਰਟਿੰਗ ਦੇ ਵਿੱਚ ਆਪਾਂ ਕਹਤਾ ਐਪ ਜਾਂ ਐਸਾ, ਐਸਾ, ਇਹਨੂੰ ਕਿੱਦਾਂ ਤੋੜਾਂਗੇ ਆਪਾਂ? ਆ ਸਟਾਰਟਿੰਗ ਦੇ ਵਿੱਚ ਆ ਗਿਆ ਨਾ, ਸ ਆ, ਐਸਾ, ਠੀਕ ਆ, ਇਸ ਤਰੀਕੇ ਨਾਲ ਇਹ ਕਿੱਥੇ ਆ ਗਿਆ ਆਪਣਾ? ਸਟਾਰਟਿੰਗ ਦੇ ਵਿੱਚ ਆ ਗਿਆ। ਹੁਣ ਆਪਾਂ ਦੇਖਦੇ ਹਾਂ ਮਿਡ ਦੇ ਵਿੱਚ, ਜਿਵੇਂ ਆਪਾਂ ਕਹਤਾ ਬੈਰ, ਬੈਰ, ਤੇ ਇਹਨੂੰ ਜਦੋਂ ਤੋੜਾਂਗੇ ਤਾਂ ਇਹ ਕਿੱਦਾਂ ਟੁੱਟੂ? ਵੈ ਐ ਰ, ਬੈਰ। ਤਾਂ ਇਹ ਕਿੱਥੇ ਆ ਗਿਆ? ਮਿਡ ਦੇ ਵਿੱਚ ਆ ਗਿਆ। ਇਹ ਆਉਂਦੇ ਨੇ, ਥੋੜਾ ਜਿਹਾ ਵੀਡੀਓ ਰੋਕ ਕੇ ਜੇ ਵਧੀਆ ਲੱਗਿਆ ਜਾਂ ਦੁਬਾਰੇ ਰਿਪੀਟ ਕਰਕੇ ਦੇਖ ਲਿਓ, ਤੁਹਾਨੂੰ ਸਮਝ ਆ ਜਾਊਗਾ, ਠੀਕ ਆ। ਤਾਂ ਇਹ ਲਾਸਟ ਦੇ ਵਿੱਚ, ਲਾਸਟ ਦੇ ਵਿੱਚ ਆਪਾਂ ਕੋਈ ਵੀ ਲੈ ਲੈਂਦੇ ਆ, ਜਿਵੇਂ ਜੈ ਲੈ ਲਿਆ ਆਪਾਂ, ਜੈ ਜੈ, ਤਾਂ ਇਹ ਕਿੱਦਾਂ ਟੁੱਟੂਗਾ? ਜੈ ਐ ਜੈ, ਇਸ ਤਰੀਕੇ ਨਾਲ ਟੁੱਟੂਗਾ ਤਾਂ ਜੈ ਐ ਜੈ, ਠੀਕ ਆ। ਤਾਂ ਇਹ ਕਿੱਥੇ ਲਾਸਟ ਦੇ ਵਿੱਚ ਆ ਗਿਆ। ਹੁਣ ਆ ਗਿਆ ਹੋੜਾ। ਜਿੱਥੇ ਵੀ ਹੋੜਾ ਆਉਣਾ ਉੱਥੇ ਊੜੇ ਦਾ ਮੂੰਹ ਖੋਲ ਦੇਣਗੇ, ਊੜੇ ਦਾ ਮੂੰਹ ਖੋਲ ਦੇਣਗੇ। ਇਹ ਕਿੱਥੇ ਕਿੱਥੇ ਆ ਸਕਦਾ? ਇਹ ਵੀ ਤਿੰਨੇ ਜਗ੍ਹਾ ਤੇ ਆਊਗਾ। ਇਹ ਸਟਾਰਟਿੰਗ ਦੇ ਵਿੱਚ ਵੀ ਆ ਜਾਂਦਾ, ਮਿਡ ਦੇ ਵਿੱਚ ਵੀ ਆ ਜਾਂਦਾ, ਲਾਸਟ ਦੇ ਵਿੱਚ ਵੀ ਆ ਜਾਂਦਾ। ਜਿਵੇਂ ਇਹਦਾ ਸਿੰਪਲ ਜਿਵੇਂ ਆਪਾਂ ਕਹਿੰਦੇ ਓਟ, ਆਪਾਂ ਲਿਖਦੇ ਓਟ, ਤਾਂ ਇਹ ਸਟਾਰਟਿੰਗ ਦੇ ਵਿੱਚ ਆ ਗਿਆ ਨਾ ਓ ਓਟ, ਓਕੇ। ਤਾਂ ਇਹ ਸੈਂਟਰ ਦੇ ਵਿੱਚ ਜਿਵੇਂ ਆਪਾਂ ਲਿਖਤਾ ਡੋਰ, ਡੋਰ, ਤਾਂ ਜਦੋਂ ਡੋਰ ਨੂੰ ਤੋੜਾਂਗੇ ਆਪਾਂ, ਇੱਧਰ ਲਿਖ ਲੈਂਦੇ ਹਾਂ ਡੋਰ, ਤਾਂ ਇਹ ਮਿਡ ਦੇ ਵਿੱਚ ਕਿੱਦਾਂ ਆਇਆ? ਡੋ ਓ ਰ, ਡੋਰ, ਇਸ ਤਰੀਕੇ ਨਾਲ। ਤੇ ਇਹ ਲਾਸਟ ਦੇ ਵਿੱਚ, ਲਾਸਟ ਦੇ ਵਿੱਚ ਆ ਗਿਆ ਆਪਣਾ ਯੋ, ਜਿਵੇਂ ਜੈ ਸੀ ਉਹ ਇਹ ਹੈਗਾ ਜੋ, ਯੋ ਓ ਓ, ਤਾਂ ਇਹ ਲਾਸਟ ਦੇ ਵਿੱਚ ਆ ਗਿਆ, ਠੀਕ ਆ। ਤੇ ਇਹ ਤਿੰਨੇ ਜਗ੍ਹਾ ਤੇ ਕਨੌੜਾ, ਜਿੱਥੇ ਕਨੌੜਾ ਆ ਗਿਆ ਤਾਂ ਜਿਵੇਂ ਔਰਤ, ਓ, ਇਹ ਵੇਖਣਾ ਜਦੋਂ ਬੋਲੋਗੇ ਨਾ ਕਿ ਬੁੱਲ ਤੁਹਾਡੇ ਗਲਾਈਦਾਰ ਆ ਕਿ ਕੀ, ਅੱਗੇ ਵੀ ਆਪਾਂ ਕਰਨਾ, ਤਾਂ ਇਹ ਕਿੱਥੇ ਆ ਜਾਂਦਾ? ਇਹ ਅੱਖਰ ਦੀ ਸਟਾਰਟਿੰਗ ਦੇ ਵਿੱਚ ਆ ਜਾਂਦਾ। ਜਿਵੇਂ ਆਪਾਂ ਲਿਖਤਾ ਔਰਤ, ਔਰਤ, ਇਹਨੂੰ ਜਦੋਂ ਤੋੜਾਂਗੇ ਤੋੜੋਗੇ ਔਰਤ ਨੂੰ, ਇਹ ਸਟਾਰਟਿੰਗ ਦੇ ਵਿੱਚ ਆ ਗਿਆ ਰ ਅ ਤ, ਔਰਤ, ਠੀਕ ਆ। ਜਿਵੇਂ ਹੁਣ ਇਹ ਤਿੰਨੇ ਜਗ੍ਹਾ ਤੇ ਆਉਂਦਾ। ਜਿਵੇਂ ਹੁਣ ਆਪਾਂ ਲਿਖਤਾ ਦੌੜ, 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 ਤਾਂ ਇਹ ਦ ਔ ਰ, ਦੌੜ, ਤਾਂ ਇਹ ਸਟਾਰਟਿੰਗ ਸੌਰੀ ਮਿਡ ਦੇ ਵਿੱਚ ਵੀ ਆਉਂਦਾ ਤੇ ਲਾਸਟ ਦੇ ਵਿੱਚ ਆ ਗਿਆ ਜਿਵੇਂ ਸੋ, ਤਾਂ ਇਹ ਸੋ ਓ, ਠੀਕ ਆ। ਹੁਣ ਇੱਥੇ ਹੀ ਦੇਖਣਾ, ਜਿੱਥੇ ਕਨੌੜਾ ਲੱਗਿਆ ਕਿਸੇ ਵੀ ਸ਼ਬਦ ਦੇ ਉੱਪਰ, ਤਾਂ ਉਹਦੇ ਵਿੱਚ ਆੜੇ ਨੂੰ ਕਨੌੜੇ ਦੀ ਆਵਾਜ਼ ਆਊਗੀ ਆਊਗੀ ਓ, ਓਕੇ। ਤਾਂ ਇਹ ਸੀਗੀਆਂ ਸਾਡੀਆਂ ਦਸ ਸੀਗੀਆਂ ਲਗਾ, ਓਕੇ। ਇਹਨਾਂ ਨੂੰ ਅੱਗੇ ਮਤਲਬ ਕੋਸ਼ਿਸ਼ ਮਤਲਬ ਕਰੀਏ ਕਿ ਸਾਨੂੰ ਸਮਝ ਆ ਜੇ। ਕਈ ਵਾਰੀ ਬੱਚਿਆਂ ਨੂੰ ਤਾਂ ਜਿਨ੍ਹਾਂ ਨੂੰ ਮਤਲਬ ਧੁਨੀ ਦੀ ਨੌਲੇਜ ਨਹੀਂ ਹੁੰਦੀ, ਉਹ ਇਹੀ ਕਨਫਿਊਜ਼ ਹੁੰਦੇ ਨੇ ਕਿ ਧੁਨੀ ਆਉਂਦੀ ਕਿੱਥੇ ਆ। ਉਹਨਾਂ ਦਾ ਮਤਲਬ ਜਿਹੜੀਆਂ ਇਹ ਲਗਾ ਆ ਗਈਆਂ, ਇਹ ਫਿਕਸ ਨੇ। ਪਹਿਲੀ ਗੱਲ ਇਹ ਫਿਕਸ ਨੇ ਕਿ ਊੜੇ ਨਾਲ ਆੜੇ ਨਾਲ ਕਿੰਨੀਆਂ ਲੱਗਣਗੀਆਂ, ਆੜੇ ਨਾਲ ਕਿਹੜੀਆਂ ਕਿਹੜੀਆਂ ਲੱਗ ਸਕਦੀਆਂ ਨੇ, ਠੀਕ ਆ। ਆੜੇ ਨਾਲ ਚਾਰ ਲੱਗ ਗਈਆਂ, ਈੜੀ ਨਾਲ ਕਿੰਨੀਆਂ ਲੱਗਣਗੀਆਂ, ਊੜੇ ਨਾਲ ਕਿੰਨੀਆਂ ਲੱਗਣਗੀਆਂ, ਇਹ ਫਿਕਸ ਨੇ। ਜਿਵੇਂ ਵਿਅੰਜਨ ਦੇ ਵਿੱਚ ਹੁੰਦਾ ਤੇ ਜਿਵੇਂ ਕੱਕੇ ਨੂੰ ਕੱਕੇ ਨੂੰ ਸਿਆਰੀ ਵੀ ਲੱਗੂ, ਬਿਆਰੀ ਵੀ ਲੱਗੂ, ਔਂਕੜ ਦਾ ਲਾਈਕ, ਮਤਲਬ ਵਿਅੰਜਨ ਨਾਲ ਕੋਈ ਉਹ ਫਿਕਸ ਨਹੀਂ, ਬਟ ਸਵਰਾਂ ਦੇ ਨਾਲ ਜਿਹੜੀਆਂ ਤੁਹਾਡੇ ਸਵਰ ਨੇ ਤਿੰਨ, ਇਹਨਾਂ ਨਾਲ ਫਿਕਸ ਕੀਤੀਆਂ ਹੋਈਆਂ ਨੇ ਕਿ ਐਸ ਜਿਹੜਾ ਆੜਾ ਉਹਦੇ ਨਾਲ ਕਿਹੜਾ ਕਿਹੜਾ ਲੱਗ ਸਕਦਾ। ਆੜਾ ਮੁਕਤਾ ਆ ਸਕਦਾ, ਆੜੇ ਨੂੰ ਕੰਨਾ, ਤੇ ਇਹ ਸਾਰਾ ਮਤਲਬ ਆੜੇ ਨੂੰ ਕੰਨਾ ਆ ਗਿਆ ਤੇ ਆੜੇ ਨੂੰ ਕਨੌੜਾ ਆ ਗਿਆ ਤੇ ਆੜੇ ਨੂੰ ਦਲਾਮਾ ਆ ਗਿਆ। ਤਾਂ ਆੜੇ ਨਾਲ ਚਾਰ ਤੁਹਾਡੀਆਂ ਫਿਕਸ ਕੀਤੀਆਂ ਹੋਈਆਂ। ਉਸ ਤਰੀਕੇ ਨਾਲ ਈੜੀ ਨਾਲ ਫਿਕਸ ਨੇ ਤੇ ਊੜੇ ਨਾਲ ਫਿਕਸ ਨੇ, ਇਹ ਫਿਕਸ ਨੇ। ਹੁਣ ਤੁਹਾਡੇ ਕੋਲੇ ਸਵਰ ਅੱਖਰ ਕਿੰਨੇ ਨੇ? ਸਵਰ ਅੱਖਰ ਹੈਗੇ ਨੇ ਸਾਡੇ ਕੋਲੇ ਤਿੰਨ, ਊੜਾ, ਆੜਾ, ਈੜੀ। ਤੇ ਸਵਰ ਧੁਨੀਆਂ ਜਿਹੜੀਆਂ ਆਪਾਂ ਪਿੱਛੇ ਦੇਖੀਆਂ, ਜਿਹੜੀਆਂ ਸਾਡੇ ਕੋਲੇ ਲਗਾ, ਉਹ ਜਦੋਂ ਸਵਰਾਂ ਦੇ ਨਾਲ ਲੱਗ ਕੇ ਆਉਂਦੀਆਂ ਨੇ ਤਾਂ ਉਹ ਕੀ ਬਣ ਜਾਂਦੀਆਂ ਨੇ ਪੁੱਤ? ਸਵਰ ਧੁਨੀਆਂ ਬਣ ਜਾਂਦੀਆਂ ਨੇ। ਓਕੇ, ਸ਼ਾਇਦ ਅੱਜ ਦਾ ਕਲਾਸ ਲੇਟ ਆ, ਜਿਵੇਂ ਹੁਣ ਟਾਈਮ ਹੋ ਗਿਆ ਤੁਹਾਡੀ ਕਲਾਸ ਆਉਣ ਦਾ ਸੀ YouTube ਤੇ, ਹਜੇ ਮੈਂ ਰਿਕਾਰਡ ਹੀ ਕਰ ਰਹੀ ਹਾਂ ਤੇ ਥੋੜੀ ਲੇਟ ਮਿਲੂਗੀ। ਇਹਨੂੰ ਮੈਂ ਦੋ ਕਲਾਸਾਂ 'ਚ ਕਵਰ ਕਰੂੰਗੀ। ਜਿਵੇਂ ਪੰਜਾਬੀ ਵਿੱਚ ਸਵਰਾਂ ਦੀ ਵੰਡ ਹੇਠ ਲਿਖੇ ਅਨੁਸਾਰ ਕੀਤੀ ਗਈ ਆ। ਜੀਭ ਦੀ ਸਥਿਤੀ, ਕਿ ਜਦੋਂ ਆਪਾਂ ਇਹ ਜਿਹੜੀਆਂ ਸਵਰ ਧੁਨੀਆਂ ਨੂੰ ਬੋਲਾਂਗੇ, ਉਚਾਰਾਂਗੇ, ਠੀਕ ਆ, ਤਾਂ ਉਦੋਂ ਸਾਡੀ ਜੀਭ ਕਿੱਥੇ ਆ? ਅੱਗੇ ਆ, ਸੈਂਟਰ 'ਚ ਆ, ਜਾਂ ਕਿ ਮਤਲਬ ਸਟਾਰਟਿੰਗ ਦੇ ਵਿੱਚ ਆਉਂਦੀ ਆ ਬੋਲਣ ਵੇਲੇ। ਸਵਰਾਂ ਨੂੰ ਉਚਾਰਨ ਵੇਲੇ ਜੀਭ ਦੀ ਉਚਾਈ, ਜੀਭ ਜ਼ਿਆਦਾ ਉੱਚੀ ਆ।
ਅੱਧ ਉੱਚੀ ਆ, ਜਮਾ ਨੀਵੀਂ ਆ ਜਾਂ ਅੱਧ ਨੀਵੀਂ ਆ, ਠੀਕ ਆ। ਬੂਟਾ ਸਿੰਘ ਬਰਾੜ ਚਾਰ ਮੰਨਦਾ, ਪ੍ਰੇਮ ਸਿੰਘ ਪ੍ਰਕਾਸ਼ ਪੰਜ ਮੰਨਦਾ। ਇਹ ਆਪਾਂ ਕਰਨੀ ਆ, ਕਿਉਂਕਿ ਜਦੋਂ ਕੁਛ ਚੀਜ਼ ਸੈਂਟਰ 'ਚ ਵੀ ਤਾਂ ਹੋਣੀ ਚਾਹੀਦੀ ਹੈ ਨਾ, ਸੈਂਟਰ 'ਚ ਵੀ ਹੋਣੀ ਚਾਹੀਦੀ, ਉਹਦੇ ਤੋਂ ਤਾਂ ਵੱਧ ਉੱਚੀ, ਜਮਾ ਉੱਚੀ ਵੇਖਾਂਗੇ ਤਾਂ ਪ੍ਰੇਮ ਸਿੰਘ ਪ੍ਰਕਾਸ਼ ਇਹਨੂੰ ਪੰਜ ਮੰਨਦਾ, ਇਹ ਚਾਰ ਮੰਨਦੇ, ਆਪਾਂ ਦੋਵੇਂ ਹੀ ਕਰਾਂਗੇ। ਤੁਹਾਡਾ ਪੀ ਟੀ ਪਲੱਸ ਵੀ ਕੀ ਮੰਨਦਾ, ਉਹ ਵੀ ਆਪਾਂ ਕਰਾਂਗੇ। ਓਕੇ, ਤੇ ਬੁੱਲਾਂ ਦੀ ਸਥਿਤੀ, ਇਹਦਾ ਬਹੁਤ ਵਾਰੀ ਆਇਆ ਹੋਇਆ ਕਿ ਜਦੋਂ ਆਪਾਂ ਇਹ ਸਵਰ ਧੁਨੀਆਂ ਨੂੰ ਉਚਾਰਦੇ ਹਾਂ ਤਾਂ ਉਦੋਂ ਸਾਡੇ ਬੁੱਲ ਗੋਲ ਹੁੰਦੇ ਨੇ, ਵੀ ਜਦੋਂ ਬੋਲਣ ਵੇਲੇ ਬੁੱਲ ਗੋਲ ਹੁੰਦੇ ਨੇ ਜਾਂ ਉਹ ਬਣਦੇ ਚੈਪਟੇ ਹੁੰਦੇ ਨੇ, ਠੀਕ ਆ, ਗਲਾਈਦਾਰ ਜਾਂ ਗਲਾਈ ਰਹਿਤ ਹੁੰਦੇ ਨੇ। ਓਕੇ, ਤਾਂ ਬੁੱਲਾਂ ਦੀ ਸਥਿਤੀ ਅੱਜ ਆਪਾਂ ਇੰਨਾ ਹੀ ਦੇਖਦੇ ਹਾਂ। ਬੁੱਲਾਂ ਦੀ ਸਥਿਤੀ ਦੇ ਅਨੁਸਾਰ ਕਿ ਜਿਹੜੀਆਂ ਸਾਡੇ ਸਵਰ ਨੇ ਉਹਨਾਂ ਨੂੰ ਕਿੰਨੇ ਹਿੱਸਿਆਂ 'ਚ ਵੰਡਿਆ ਹੋਇਆ? ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਬੁੱਲਾਂ ਦੀ ਸਥਿਤੀ ਅਨੁਸਾਰ ਸਵਰ ਦੋ ਤਰ੍ਹਾਂ ਦੇ ਹੁੰਦੇ ਹਨ, ਇਹਨਾਂ ਵਿੱਚ ਗੋਲ ਤੇ ਅਗੋਲ, ਗਲਾਈਦਾਰ ਜਾਂ ਗਲਾਈ ਰਹਿਤ। ਓਕੇ, ਇਹਨੂੰ ਇਸ ਤਰੀਕੇ ਨਾਲ ਆਪਾਂ ਡਿਵਾਈਡ ਕੀਤਾ ਹੋਇਆ। ਤਾਂ ਗੋਲ ਸਵਰ, ਜਦੋਂ ਹੁਣ ਇਹ ਤੁਸੀਂ ਇਹਨਾਂ ਨੂੰ ਬੋਲ ਕੇ ਦੇਖੋਗੇ, ਇਹਨਾਂ ਨੂੰ ਬੋਲ ਕੇ ਦੇਖੋਗੇ, ਜਿਵੇਂ ਆਪਾਂ ਕੋਈ ਵੀ ਸ਼ਬਦ ਦੇਖਿਆ ਸੀ ਆਪਾਂ ਉਸ ਜਾਂ ਉਹ, ਤਾਂ ਬੁੱਲ ਗੋਲ ਹੋ ਗਿਆ ਸੀਗਾ ਨਾ। ਤਾਂ ਇਹਦੇ ਵਿੱਚ ਜਦੋਂ ਆਪਾਂ ਊਰਜਾ, ਊ ਰ ਜਾ ਊ, ਤਾਂ ਬੁੱਲ ਗੋਲ ਨੇ ਦਾ, ਇਹਦੇ ਵਿੱਚ ਓ ਆਪਾਂ ਪਿੱਛੇ ਦੇਖ ਕੇ ਆਇਆ, ਬੁੱਲ ਗੋਲ ਹੋ ਗਿਆ ਦਾ। ਔਰਤ, ਇਹਦੇ ਵੈਸੇ ਹੀ ਗੋਲ ਆ, ਗੋਲ ਹੋ ਗਿਆ ਦਾ ਔਰਤ। ਤੇ ਆ ਗੋਲ ਜਿੱਥੇ ਗਲਾਈ ਰਹਿਤ ਆ, ਤਾਂ ਇਹ ਤੁਹਾਡੇ ਸਾਰੇ ਕਿਹੜੇ ਆ ਗਏ? ਗਲਾਈ ਰਹਿਤ। ਇਹ ਆਇਆ ਹੋਇਆ ਸਵਾਲ ਆ। ਜਿਵੇਂ ਅਮਨ, ਆ ਬੁੱਲ ਦੇ ਵਿੱਚ ਕੋਈ ਗਲਾਈ ਨਹੀਂ ਗੀ। ਜਿਵੇਂ ਆ, ਜਿਵੇਂ ਇਹਦੇ ਵਿੱਚ ਆਪਾਂ ਦੇਖ ਲਿਆ ਇਸ, ਤਾਂ ਬੁੱਲ ਦੇ ਵਿੱਚ ਕੋਈ ਗਲਾਈ ਨਹੀਂ। ਈਸ਼ਵਰ, ਏਕ ਤੇ ਐਪ ਜਾਂ ਐਸਾ ਐ, ਤਾਂ ਕੋਈ ਵੀ ਗਲਾਈ ਸਟਾਰਟਿੰਗ ਦੇ ਵਿੱਚ ਕੋਈ ਵੀ ਗਲਾਈ ਨਹੀਂ ਸ਼ਬਦ ਨੂੰ ਬੋਲਣ ਵੇਲੇ। ਕਈ ਵਾਰੀ ਇਹਦੇ ਵਿੱਚ ਪ੍ਰੋਬਲਮ ਆਉਂਦੀ ਹੁੰਦੀ ਹੈ ਬੱਚਿਆਂ ਨੂੰ, ਇਸ ਤਰੀਕੇ ਨਾਲ ਯਾਦ ਰੱਖ ਲਿਓ। ਤੇ ਅੱਗੇ ਤੁਹਾਡੇ ਇਹ ਹੈਗੇ ਨੇ, ਇਹਨੂੰ ਆਪਾਂ ਅਗਲੀ ਕਲਾਸ ਦੇ ਵਿੱਚ ਕਰਾਂਗੇ। ਹੋ ਸਕਦਾ ਤੁਹਾਨੂੰ ਸੰਡੇ ਨੂੰ ਕਲਾਸ ਮਿਲ ਜੇ, ਕੱਲ ਨੂੰ ਕਲਾਸ ਆ ਜਾਊਗੀ, ਇਹਨੂੰ ਬਾਅਦ ਦੇ ਵਿੱਚ ਆਪਾਂ ਕੰਪਲੀਟ ਕਰਦੇ ਹਾਂ। ਅੱਜ ਲਈ ਇੰਨਾ ਹੀ। ਇਹਨਾਂ ਨੂੰ ਇੱਕ ਵਾਰੀ ਸਮਝ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਮਝ ਆ ਗਏ। ਫਿਰ ਨਹੀਂ ਜਿਹੜੀ ਬਾਕੀ ਕਲਾਸ ਰਹੇਗੀ ਉਹਦੇ ਵਿੱਚ ਆਪਾਂ ਹੋਰ ਡਿਟੇਲ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਪਲੀਜ਼ ਕਮੈਂਟ ਜ਼ਰੂਰ ਕਰਨਾ। ਪੇਡ ਵਾਲੇ ਬੱਚੇ ਪਲੀਜ਼ ਜ਼ਰੂਰ ਕਮੈਂਟ ਕਰੋ। ਬਾਕੀ ਤਾਂ ਤੁਹਾਨੂੰ ਇਹ ਤੋਂ ਬਾਅਦ ਜਿਹੜੀਆਂ ਕਲਾਸਾਂ ਦਵਾਂਗੇ ਆਪਾਂ ਆਫਲਾਈਨ ਵੀ ਦਵਾਂਗੇ, ਪੇਡ ਦੇ ਵਿੱਚ ਵੀ ਦਵਾਂਗੇ। ਤੇ ਜਿਹੜੇ ਬਾਕੀ ਵੀ YouTube ਤੇ ਆਉਂਦੇ ਨੇ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਫਿਰ ਵੀਡੀਓ ਲਗਾਤਾਰ ਆਉਂਦੀਆਂ ਰਹਿਣਗੀਆਂ ਫ੍ਰੀ ਦੇ ਵਿੱਚ YouTube ਤੇ। ਮਿਲਦੇ ਹਾਂ ਅਗਲੀ ਵੀਡੀਓ। ਅਗਲੀ ਵੀਡੀਓ ਦੇ ਵਿੱਚ ਵੀ ਸਾਡੀਆਂ ਸਵਰ ਧੁਨੀਆਂ ਹੋਣਗੀਆਂ। ਸਵਰ ਧੁਨੀਆਂ ਦੇ ਵਿੱਚ ਵੀ ਆਪਾਂ ਦੇਖਾਂਗੇ ਮੂਹਰਲੇ ਸਵਰ, ਪਿਛਲੇ ਸਵਰ ਤੇ ਵਿਚਕਾਰਲੇ ਸਵਰ। ਉਹ ਤੋਂ ਬਾਅਦ ਜੀਭ ਦੇ ਪੱਧਰ ਤੇ ਉੱਚੇ, ਅੱਧ ਉੱਚੇ, ਅੱਧ ਨੀਵੇਂ ਤੇ ਨੀਵੇਂ। ਇਹਨਾਂ ਨੂੰ ਆਪ ਨੂੰ ਇਹਨਾਂ ਦੇ ਨਾਲ ਸ਼ਬਦ ਬਣਾ ਕੇ ਦੇਖਣੇ ਪੈਣਗੇ, ਰੱਟਾ ਨਹੀਂ ਲੱਗਦਾ। ਜਦੋਂ ਕੋਈ ਵੀ ਸ਼ਬਦ ਬਣਾ ਕੇ ਦੇਖੋਗੇ ਤੁਸੀਂ, ਫਿਰ ਤੁਹਾਨੂੰ ਸਮਝ ਆਉਣਗੇ ਇਹ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।